ਪਹਿਲਾਂ ਲੋਕ ਟੋਬਿਆਂ ਦੇ ਵਿੱਚ ਨਹਾਉਂਦੇ ਹੁੰਦੇ ਸੀ, ਨਹਿਰਾਂ 'ਚ ਨਹਾਉਂਦੇ ਸੀ, ਪਰ ਅੱਜ ਕੱਲ੍ਹ ਘਰਾਂ ਦੇ ਵਿੱਚ ਆਹ ਲੱਗਣ ਲੱਗ ਪਏ। ਇਹ ਵਿੱਚ ਹੀ ਬਈ ਮਸਾਜ ਕਰਦਾ, ਵਿੱਚ ਹੀ ਬੰਦਾ ਇਹ 'ਚ ਨਹਾ ਸਕਦਾ ਹੈ ਬਈ।
ਬਿਲਕੁਲ ਜੀ, ਇਹ ਐਸਾ ਇੱਕ ਬਣਿਆ ਬਣਾਇਆ ਪੂਲ ਹੈ ਜੀ ਜਿਹਦੇ ਵਿੱਚ ਤੁਸੀਂ ਪ੍ਰੋਪਰ ਸਵਿਮਿੰਗ ਕਰ ਸਕਦੇ ਹੋ।
ਹਾਂਜੀ।
ਉਹ ਹਾਈਡਰੋਜੈਟ ਲੱਗੇ ਨੇ ਜੀ, ਜਿਹੜੇ ਇੰਨੇ ਪਾਣੀ ਨਾਲ ਪ੍ਰੈਸ਼ਰ ਦੇ ਨਾਲ ਇੱਧਰ ਭੇਜਦੇ ਨੇ, ਤੁਸੀਂ ਸੈਂਟਰ ਸਟੇਜ ਦੇ ਵਿੱਚ ਪ੍ਰੋਪਰ ਟ੍ਰੈਡਮਿਲ ਦੀ ਤਰ੍ਹਾਂ ਸਵਿਮ ਕਰੋਗੇ।
ਮਤਲਬ ਵਿਚਾਲੇ ਖੜ ਕੇ ਤੁਸੀਂ ਭੱਜੀ ਜਾਓਗੇ ਤਾਂ ਤੁਸੀਂ ਅੱਗੇ ਨਹੀਂ ਵਧੋਗੇ।
ਬਿਲਕੁਲ, ਆਹ ਕੋਨੇ ਤੋਂ ਉਹ ਕੋਨੇ 'ਚ ਨਹੀਂ ਜਾ ਸਕਦੇ ਤੁਸੀਂ, ਇੰਨਾ ਪ੍ਰੈਸ਼ਰ ਹੈ ਉਹ ਜੈਟਾਂ ਦਾ, ਫੁੱਲ ਫੋਰਸ।
ਠੀਕ ਹੈ। ਨਾਲੇ ਐਕਸਰਸਾਈਜ਼ ਦੀ ਐਕਸਰਸਾਈਜ਼ ਬਾਈ।
ਹਾਂਜੀ, ਕ੍ਰੋਮੋਥੈਰੇਪੀ ਲਾਈਟ, ਪਾਣੀ ਦੀ ਫਿਲਟਰੇਸ਼ਨ ਇਹਦੇ ਵਿੱਚ ਇੱਕ ਵਾਰੀ ਭਰ ਲਿਆ ਇਹਨੂੰ, ਕਿਉਂਕਿ ਪਾਣੀ ਖਾਸਾ ਹੀ ਪੈਂਦਾ ਹੈ ਜੇ 10,000 ਲੀਟਰ ਦੇ ਆਸ-ਪਾਸ ਪਾਣੀ ਪੈਂਦਾ ਹੈ। 19 ਫੁੱਟ ਬਾਏ 7 ਫੁੱਟ ਇਹਦੀ ਸਾਈਜ਼ ਹੈ। ਕਿਉਂਕਿ ਪਾਣੀ ਬਰਬਾਦ ਬਹੁਤ ਹੋਏਗਾ ਜੇ ਤੁਸੀਂ ਬਾਰ-ਬਾਰ ਇਹ 'ਚ ਫਿਲਟਰੇਸ਼ਨ ਦਾ ਪ੍ਰੋਵੀਜ਼ਨ ਨਾ ਹੋਵੇ, ਇਸ ਕਰਕੇ ਇਹ 'ਚ ਫਿਲਟਰੇਸ਼ਨ ਦਾ ਪ੍ਰੋਵੀਜ਼ਨ ਹੈ। ਪਾਣੀ ਭਰ ਕੇ 45 ਦਿਨ, 50 ਦਿਨ ਤੁਸੀਂ ਉਹ ਪਾਣੀ ਯੂਜ਼ ਕਰ ਸਕਦੇ ਹੋ।
ਵੀ ਪਾਣੀ ਵੀ ਬਰਬਾਦ ਨਹੀਂ ਹੁੰਦਾ, 45 ਦਿਨ ਚੱਲੂਗਾ ਇੱਕ ਵਾਰ।
ਚੱਲੂਗਾ ਜੀ, ਬਿਲਕੁਲ ਜੀ।
ਠੀਕ ਹੈ। ਆ ਇੱਧਰ ਦੋ ਮਸਾਜਰ ਆ ਗਏ ਬਾਈ।
ਹਾਂਜੀ, ਉਹ ਫੁੱਲ ਬੋਡੀ ਮਸਾਜ ਹੈ ਜੀ। ਤੁਸੀਂ ਦੇਖੋਗੇ A to Z ਤੱਕ ਇਹਦੇ ਪ੍ਰੋਪਰ ਮਸਾਜਰ ਲੱਗੇ ਹੋਏ ਨੇ, ਬੋਡੀ ਦੇ ਹਰ ਇੱਕ ਪਾਰਟ ਨੂੰ ਮਸਾਜ ਦਿੰਦੇ ਨੇ, ਵਾਟਰ ਮਸਾਜ ਜਿਹੜੀ।
ਇਹ ਸਾਰੇ ਫੰਕਸ਼ਨ ਤੁਸੀਂ ਛੋਟੇ ਦੇ ਵਿੱਚ ਵੀ ਲੈ ਸਕਦੇ ਹੋ ਬਾਈ, ਜ਼ਰੂਰੀ ਨਹੀਂ ਤੁਸੀਂ ਇੰਨਾ ਵੱਡਾ ਖਰੀਦਣਾ। ਜੇਕਰ ਵੱਡਾ ਲਾਉਣਾ ਅੱਡ ਗੱਲ ਹੈ, ਜੇਕਰ ਤੁਸੀਂ ਇਹੀ ਸਾਰਾ ਸਵਾਦ ਛੋਟੇ 'ਚ ਲੈਣਾ ਚਾਹੁੰਦੇ ਹੋ ਤਾਂ ਛੋਟੇ 'ਚ ਵੀ ਮਿਲ ਜੂਗਾ।
ਬਿਲਕੁਲ ਜੀ, ਇਹਦੇ ਵਿੱਚ ਬਸ ਤੁਸੀਂ ਸਵਿਮਿੰਗ ਨਹੀਂ ਕਰ ਸਕਦੇ, ਬਾਕੀ ਮਸਾਜਿੰਗ, ਬੈਠ ਕੇ ਜਿਹੜਾ ਆਨੰਦ ਲੈਣਾ, ਹਰ ਚੀਜ਼ ਇਹਦੇ ਵਿੱਚ ਪੋਸੀਬਲ ਹੈ ਜੀ।
ਠੀਕ ਹੈ।